ਲੈ ਵੀ ਮਿੱਤਰੋ, ਆਪਾਂ ਖੜੇ ਆ ਪਟਿਆਲਾ ਸਕ੍ਰੈਪ ਮਾਰਕੀਟ ਦੇ ਵਿੱਚ ਤੇ ਤੁਹਾਡੇ ਵਾਸਤੇ ਲੈ ਕੇ ਆਇਆ ਫੋਰ ਬਾਈ ਫੋਰ ਟਰੈਕਟਰਾਂ ਦੀ ਵੀਡੀਓ। ਸੋਨਾਲੀਕਾ ਖੜਾ ਜੀ, ਦੇਖ ਸਕਦੇ ਹੋ ਫੋਰ ਵੀਲ ਡਰਾਈਵ ਦੇ ਵਿੱਚ ਆ। ਸੋ ਫਰੰਟ ਤੋਂ ਥੋੜੀ ਜਿਹੀ ਟੁੱਟੀ ਹੋਈ ਆ। ਪਟਿਆਲਾ ਕਬਾੜ 'ਚ ਇਹ ਟਰੈਕਟਰ ਖੜਾ ਜੀ। ਤੇ ਨਾਲ ਆ ਗਿਆ ਮਿੱਤਰੋ ਸੋਲੈਸ ਕੰਪਨੀ ਦਾ ਟਰੈਕਟਰ, ਦੇਖ ਸਕਦੇ ਹੋ ਫਰੰਟ ਟਾਇਰ ਆ ਜਿਹੜੇ ਜਮਾ ਘੋਨੇ ਆ ਤੇ ਜਿਹੜੇ ਬੈਕ ਟਾਇਰ ਆ ਟਰੈਕਟਰ ਦੇ ਜਮਾ ਨਵੇਂ ਲੱਗੇ ਹੋਏ ਆ। ਕੰਡੀਸ਼ਨ ਦੇਖੋ ਮਿੱਤਰੋ, ਇਹ ਟਰੈਕਟਰ ਵਰਲਡ ਟਰੈਕ ਪਝੱਤਰ ਐਚ ਪੀ ਦੇ ਵਿੱਚ ਆ, ਸੀ ਆਰ ਡੀ ਮਾਡਲ ਆ ਜੀ। ਤੇ ਇੱਕ ਆ ਨਾਲ ਹੋਰ ਆ ਗਿਆ ਮਿੱਤਰੋ, ਦੇਖ ਸਕਦੇ ਹੋ ਇਹ ਵੀ ਪੂਰਾ ਸਾਫ਼ ਤੇ ਘੈਂਟ ਟਰੈਕਟਰ ਪਿਆ। ਤੇ ਇਧਰਲੀ ਸਾਈਡ ਮਿੱਤਰੋ ਆਹ ਟਰੈਕਟਰ ਆ ਗਿਆ ਨੱਬੇ ਐਚ ਪੀ ਦੇ ਵਿੱਚ, ਸੋਲੈਸ ਕੰਪਨੀ ਦਾ ਟਰੈਕਟਰ ਆ ਜੀ। ਦੇਖ ਸਕਦੇ ਹੋ ਮਿੱਤਰੋ, ਸੀ ਆਰ ਡੀ ਮਾਡਲ ਆ। ਜੇ ਕਿਸੇ ਵੀਰ ਨੇ ਪਾਰਟ ਲੈਣੇ ਆ, ਪਾਰਟ ਮਿਲ ਜਾਣਗੇ, ਨਹੀਂ ਟਰੈਕਟਰ ਵੀ ਮਿਲ ਜੂ। ਜਿਹੜੀ ਕਮੀ ਆ ਉਹ ਵੀਰ ਹੋਣੀ ਕਰ ਦੇਣਗੇ ਪੂਰੀ। ਤੇ ਇੱਧਰ ਨਾਲ ਖੜਾ ਮਹਿੰਦਰਾ ਪੰਜ ਸੌ ਪਝੱਤਰ ਮਿੱਤਰੋ, ਇਹ ਵੀ ਵਿਕਾਊ ਆ। ਨੰਬਰ ਬਾਈ ਦਾ ਆਪਾਂ ਲਾਸਟ ਦੇ ਵਿੱਚ ਬੋਲਾਂਗੇ। ਨਿਊ ਹਾਲੈਂਡ ਆ ਗਿਆ ਜੀ ਨੱਬੇ ਦਸ, ਇੰਜਨ ਟਰੈਕਟਰ ਦਾ ਜਮਾ ਓਕੇ ਪਿਆ। ਜਿਹੜੇ ਹਿਸਾਬ ਨਾਲ ਸਲੈਸਰ ਵੀਰ ਹੋਣੀ ਬੰਨੀ ਬੈਠਿਆ, ਵੇਟ ਲੱਗੇ ਪਿਆ ਟਰੈਕਟਰ ਦੇ ਤੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਆ। ਨਾਲ ਆ ਗਿਆ ਮਿੱਤਰੋ ਸੋਨਾਲੀਕਾ, ਇਹ ਟਰੈਕਟਰ ਵੀ ਮਿੱਤਰੋ ਨੱਬੇ ਐਚ ਪੀ ਦੇ ਵਿੱਚ ਆ। ਪੂਰੇ ਸਾਫ ਟਰੈਕਟਰ ਪਏ ਆ, ਪਟਿਆਲਾ ਸਕ੍ਰੈਪ ਮਾਰਕੀਟ ਦੇ ਵਿੱਚ ਆ ਜੀ। ਇਹ ਸਾਰੇ ਟਰੈਕਟਰ ਮਿੱਤਰੋ ਇੱਕ ਸੌ ਚਾਲੀ ਨੰਬਰ ਦੁਕਾਨ ਵਾਲੇ ਵੀਰ ਦੇ ਆ। ਤੇ ਅੱਗੇ ਆ ਗਿਆ ਮਿੱਤਰੋ ਨਿਊ ਹਾਲੈਂਡ ਸੱਠ ਦਸ ਫੋਰ ਬਾਈ ਫੋਰ, ਸਤਰੀ ਸੁਤਰੀ ਲੱਗੀ ਵੀ ਆ ਤੇ ਨਾਲ ਸੱਤੀ ਤੀਹ। ਤੇ ਇਧਰਲੀ ਸਾਈਡ ਮਿੱਤਰੋ ਖੜਾ ਸੋਲੈਸ ਕੰਪਨੀ ਦਾ ਵੈਸਟ ਬੰਗਾਲ ਨੰਬਰ ਸੱਠ ਚੌਵੀ। ਤੇ ਟਰੈਕਟਰ ਓਕੇ ਪਿਆ ਮਿੱਤਰੋ ਸਾਰੇ। ਸੋਨਾਲੀਕਾ ਸੰਤਾਲੀ ਦਸ ਹਾਲੈਂਡ ਖੜਾ। ਤੇ ਆਹ ਵੀਰ ਦੀ ਮਿੱਤਰੋ ਸ਼ਾਪ ਆ ਤੇ ਵੀਰ ਦਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਛਪੰਜਾ ਬਾਰਾਂ ਸੱਤ ਸੌ ਚੌਂਤੀ। ਇੱਕ ਸੌ ਚਾਲੀ ਨੰਬਰ ਸ਼ਾਪ ਆ ਬਾਈ ਦੀ, ਇੱਥੇ ਆ ਕੇ ਗੱਲਬਾਤ ਕਰਕੇ ਟਰੈਕਟਰ ਤੁਸੀਂ ਲਿਜਾ ਸਕਦੇ ਹੋ। ਸੋਲੈਸ ਪਝੱਤਰ ਐਚ ਪੀ ਦੇ ਵਿੱਚ ਖੜਾ। ਤੇ ਆਹ ਮਿੱਤਰੋ ਹੁੱਡ ਹੱਡ ਸਾਰਾ ਕੁਝ ਲੱਗਿਆ ਵਾ, ਦੇਖ ਸਕਦੇ ਹੋ, ਏਸੀ ਕੈਬਨ ਆ। ਹੁਣ ਜੇ ਆਹ ਟਰੈਕਟਰ ਦੀ ਮਿੱਤਰੋ ਗੱਲ ਕਰੀਏ, ਸੱਠ ਚੌਵੀ ਆ ਸੋਲੈਸ ਕੰਪਨੀ ਦਾ, ਚਾਰ ਹਜ਼ਾਰ ਇਕਿਆਸੀ ਸੀ ਦਾ ਇੰਜਨ ਆ, ਸੱਠ ਐਚ ਪੀ ਚ ਥ੍ਰੀ ਸਪੀਡ ਆ ਜੀ। ਤੇ ਆ ਗਿਆ ਮਿੱਤਰੋ ਨੱਬੇ ਐਚ ਪੀ ਦੇ ਵਿੱਚ ਸੋਲਸ ਕੰਪਨੀ ਦਾ ਟਰੈਕਟਰ ਆ, ਸਾਫ਼ ਪਿਆ ਤੇ ਨਿੱਕਾ ਜਿਹਾ ਲੱਗਦਾ, ਦੇਖ ਸਕਦੇ ਹੋ ਦੇਖਣ ਨੂੰ ਮਿੱਤਰੋ। ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਫੋਲੋ, ਚੈਨਲ ਨੂੰ ਸਬਸਕ੍ਰਾਈਬ। ਸੋ ਬਹੁਤ ਬਹੁਤ ਧੰਨਵਾਦ ਜੀ।